2 ਮਿੰਟ ਵੱਧ ਬਣੀ ਵੀ ਹੈ, ਤੂੰ ਰਿਸ਼ਵਤ ਕਰਾਉਣ ਲੱਗੇ ਮੇਰੀ ਪੂਰਾ ਖੰਨਾ ਕਰਕੇ ਤੇਰੇ ਖਿਲਾਫ ਭੇਜ ਦੂੰ।
ਕਾਲੀਆ
ਮੇਰੇ ਤੂੰ ਥੱਪੜ ਮਾਰਨਾ ਕੌਣ ਜਿਹੜਾ ਫੜਨਾ ਫੜ ਲਈ।
ਤੈਨੂੰ ਮੈਂ ਦੱਸਦਾ
ਆ ਲਓ ਜੀ ਕਰੋ।
ਲਓ ਪੀਸੀਆਰ ਕਹਿ ਰਿਹਾ, ਮੈਂ ਡਾਕਟਰ ਇੰਦਰ ਗੱਲ ਕਰ ਰਿਹਾ ਸਿਵਲ ਹਸਪਤਾਲ।
ਪੈਂਡੇ ਹੋ ਜੂਗਾ ਮੇਰੇ ਕੋਲ 50 ਸੱਤੋਂ ਦੇਖਿਆ
ਪੁਲਿਸ ਵਾਲੇ ਹੀ ਪੁਲਿਸ ਵਾਲੇ ਲੜ ਪਏ ਨੇ, SHO SHO ਨੇ SHO
ਇਹ ਵੀ ਐਮਐਲਏ ਸਾਹਿਬ ਦੇ ਦਫ਼ਤਰ ਜਾਣਾ। ਥੱਪੜ ਮਾਰਦਾ
ਕੁੱਟ ਕੇ ਮਾਰ ਦੂੰ ਤੈਨੂੰ ਮੈਂ ਦੱਸਾਂ, ਤੈਨੂੰ ਮੈਂ ਹਾਲੇ ਦੇਖਿਆ ਨਹੀਂ ਮੈਂ ਤਾਂ ਤੈਨੂੰ ਦੱਸਾਂ ਤੈਨੂੰ ਮੈਂ।
ਮੈਂ ਡਾਂਗ ਫੇਰ ਦੂੰ। ਆ ਮੇਰਾ ਚੇਲਾ ਜਿਹੜਾ ਬੜਾ ਇਹਦਾ ਚਮਚਾ ਬਣਿਆ ਫਿਰਦਾ। ਕੱਢੋ ਖੂਨ ਜਿਹੜਾ ਕੱਢਣਾ, ਬੁਲਾਓ ਐਮਐਲਏ।
ਇਹਦੀ ਐਂਟਰੀ ਕਰੋ। ਬਹਿ ਜਾ, ਬਹਿ ਜਾ ਸਰਾਜ ਜੀ, ਬਹਿ ਜਾ ਤੂੰ।
ਇਮਾਨਦਾਰ ਆ, ਮੈਨੂੰ ਨਹੀਂ ਲੱਭਿਆ ਉੱਥੇ। ਇਹ ਨੰਬਰ ਬਣਾਉਣ ਦੇ ਬਾਰੇ ਨੇ ਜਲਦੀ ਉਹ ਲੱਭ ਲਿਆ। ਸ਼ਰਾਬੀ ਵੇਚ ਉੱਪਰ ਪੈਗ ਲਾਇਆ ਹੋਇਆ। ਫੜ ਲਿਆ, ਕਢਾਓ ਦਾਰੂ।
ASI ਸਰਾਜ ਜੀ ਸਾਨਾ ਕੋਈ ਲਿਖਿਆ ਉਹਨਾਂ ਨੇ ਬੈਲਟ ਨੰਬਰ ਲਿਖਿਆ 470
ਬੜਾ ਚਲਾਕੀਆਂ ਨਹੀਂ ਮੈਂ ਹੁੰਦਾ। ਤੂੰ ਮੈਨੂੰ ਲੈ ਕੇ ਆ ਵੀ ਐਮਐਲਏ ਸਾਹਿਬ ਦੇ ਦਫ਼ਤਰ ਜਾਣਾ, ਕਢਾਉਣ ਲੱਗਿਆ ਤੂੰ ਮੇਰਾ 470 ਖੰਨਾ ਜੀ, ਜਿੱਥੇ ਇਹਨੇ ਕਹਿ ਕਢਾ ਲਵੇ।
470। ਇਹਦਾ ਖੰਨੇ ਦਾ ਬੈਲਟ ਨੰਬਰ 70।
ਇਮਾਨਦਾਰ ਆ, ਪੂਰਾ ਖੰਨਾ ਕਰਕੇ ਭੇਜ ਦੂੰ ਤੇਰੇ ਖਿਲਾਫ।
ਜਾ ਜਾ ਬਸ ਕਰ ਤੂੰ, ਤੈਨੂੰ ਮਰਨਾ ਹੀ ਮੇਰੇ ਤੋਂ ਕਿਤੇ।
ਦੇਖ ਲਈ ਕਰਕੇ ਕੀ ਹੁੰਦਾ, ਤੂੰ ਕੀ ਕਰ ਲੇਗਾ?
ਮਲਹੋਤਰਾ 435 ਵਟ 45।
ਆ ਗੱਲਾਂ ਤੁਹਾਡੇ ਵੜ ਕੇ 50-50 ਹਜ਼ਾਰ ਲੈ ਕੇ ਰਿਸ਼ਵਤ ਫੜਾਉਣ ਲੱਗੇ ਸਰਾਜ ਨੂੰ। ਤੂੰ ਕਰ ਲਈ ਕਿਹੜਾ ਕੋ ਕਰਨਾ, ਤੂੰ ਕੰਮ ਕਰ।
ਜਾ ਤੂੰ ਜਿਹੜਾ ਮਰਜ਼ੀ
ਆ ਕੱਢੋ ਜੀ ਖੂਨ ਮੇਰਾ, ਹੁਣੇ ਪੱਤਰਕਾਰ ਬੁਲਾਉਣਾ ਨਾ।
ਹੱਥ ਲਾਈ ਜਿਹਨੂੰ ਮਰਜ਼ੀ ਬੁਲਾ ਲਈ ਓਏ।
ਬੜਾ ਆ ਗਿਆ ਪਹਿਲਾਂ ਰਿਸ਼ਵਤ ਚੋਂ ਤੂੰ ਮਸਾਂ ਛੁੱਟਿਆ, ਤੂੰ ਗੱਲਾਂ ਕਰਨ ਲੱਗਿਆ ਇਹਨੂੰ ਲੱਗ ਨੂੰ ਮਗਰ ਲਾ ਕੇ ਮੇਰੇ ਚੇਲੇ ਨੂੰ।
ਤੈਨੂੰ ਦੱਸਦਾ ਮੈਂ
ਤੂੰ ਮੈਨੂੰ ਇੱਥੇ ਲਿਆਇਆ ਬਹਾਨਾ ਲਾ ਕੇ ਐਮਐਲਏ ਸਾਹਿਬ ਨੇ ਬੁਲਾਇਆ। ਤੂੰ ਕਰਕੇ ਦਿਖਾਈ, ਤੈਨੂੰ ਦਿਖਾਊਂ ਤੜਕੇ।
ਉਹ ਤੂੰ ਜਾ ਤੋਂ, ਤੈਨੂੰ ਮੈਂ ਪਤਾ ਨਹੀਂ ਤੈਨੂੰ ਮੈਂ।
ਤੂੰ ਜਾ ਕੰਮ ਕਰ। ਤੂੰ ਮੇਰੇ ਕਿਵੇਂ ਮਾਰਤਾ ਮੇਰੇ ਤੋਂ ਬੜੇ ਹਾਂ ਸਾਰਾ ਤੂੰ ਹੀ ਜਾਓ, ਇਹੋ ਜਿਹੇ ਅਸੀਂ ਨਹੀਂ ਹੈਗੇ ਤੜਕੇ ਤੇ ਨਾ ਜਿਵੇਂ ਮੇਰੇ ਬਾਰੇ ਦੇਖ ਲਈ, ਤੂੰ ਦੇਖ ਲਈ।
ਹਾਂ ਹਾਂ ਹਾਂ।
ਇਹ ਅਸੀਂ ਸਰਾਜਦੀਨ ਥਾਣਾ ਸਿਟੀ 1 ਦੇ ਵਿੱਚ ਤੈਨਾਤ ਆ। SHO Hemant Malhotra ਨੂੰ ਕੱਲ੍ਹ ਇਹ ਕੰਪਲੇਂਟ ਮਿਲੀ ਵੀ ਇਹਦੀ ਸ਼ਰਾਬ ਪੀਤੀ ਹੋਈ ਹੈ ਡਿਊਟੀ ਦੌਰਾਨ, ਜਿਸ 'ਤੇ ਇਹਦਾ ਮੁਲਾਜ਼ਾ ਕਰਾਉਣ ਵਾਸਤੇ, ਡਾਕਟਰੀ ਮੈਡੀਕਲ ਕਰਾਉਣ ਵਾਸਤੇ ਸਿਵਲ ਹਸਪਤਾਲ ਖੰਨਾ ਲੈ ਕੇ ਗਿਆ। ਉੱਥੇ ਇਹਦਾ SHO ਸਾਹਿਬ ਨਾਲ ਬੋਲ ਬੁਲਾਰਾ ਹੋਇਆ ਅਤੇ ਉਹਦੇ ਸੰਬੰਧੀ video viral ਹੋਈ ਹੈ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ। ਇਹਦਾ ਮੁਲਾਜ਼ਾ ਹੋ ਗਿਆ ਅਤੇ ਜੋ ਮਹਿਕਮਾ ਨਾਲ ਸਖਤ ਤੋਂ ਸਖਤ ਕਾਰਵਾਈ ਹੋਊਗੀ, ਇਹਦੇ ਵਰਖਲਾਫ ਅਮਲ ਵਿੱਚ ਲਿਆਂਦੀ ਜਾਊਗੀ। ਮਹਿਕਮਾ ਨਾਲ ਕਾਰਵਾਈ ਹੋਊਗੀ ਜੀ, ਸਾਰੀ ਰਿਪੋਰਟ ਲੈ ਕੇ ਡਿਟੇਲ ਦੇ ਵਿੱਚ ਜੋ ਵੀ ਹੋਊਗੀ ਕੀਤੀ ਜਾਊਗੀ। ਬਹੁਤ ਮਾੜੀ ਗੱਲ ਹੈ, ਇਹਨੇ ਜੋ ਯੂਨੀਫਾਰਮ ਵਿੱਚ ਪਾ ਕੇ ਅਜਿਹੀ ਘਟਨਾ ਕੀਤੀ ਹੈ, ਬਹੁਤ ਮਾੜੀ ਗੱਲ ਹੈ।